ਇਹ ਘੋੜੀ ਮੇਰੇ ਵੀਰ ਭਰਾਵੋ ਤੁਹਾਨੂੰ ਲਾਸਟ 55,000 ਦੇ ਨੇੜੇ ਤੇੜੇ ਬਣ ਜੂਗੀ। ਤੇ ਘੋੜੀ ਬਹੁਤ ਵਧੀਆ ਹੈਗੀ, ਸਿੰਧੀ ਘੋੜੀ ਹੈ ਜੀ ਤੇ 59 ਪਲੱਸ ਹਾਈਟ ਹੈ ਤੇ ਮੌਕੇ ਦੀ ਖਾਲੀ ਹੈ। ਤੇ ਬਾਕੀ ਦੀ ਡਿਟੇਲ ਬਾਰੇ ਗੱਲਬਾਤ ਕਰਾਂਗੇ ਆਪਾਂ ਅੱਗੇ ਵੀਡੀਓ 'ਚ, ਤੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਤੇ 59 ਪਲੱਸ ਹਾਈਟ ਦੱਸੀ ਹੈ ਜੀ ਮਾਲਕ ਵੀਰਾਂ ਨੇ, ਤੇ ਮਾਲਕ ਵੀਰ ਕਹਿੰਦੇ ਜਿਹੇ ਜਿਹਾ ਘੋੜਾ ਆਪਾਂ ਛੱਡਾਂਗੇ ਉਹੇ ਜਿਹਾ ਬੱਚਾ ਦਿੰਦੀ ਆ ਘੋੜੀ। ਤੇ ਰੇਟ ਬਾਈ ਹੋਰੇ 60,000 ਕਰਦੇ ਆ ਤੇ ਬਾਕੀ ਮਾਣ ਤਾਣ ਹੋ ਜੂ ਜੀ ਮੌਕੇ ਤੇ ਥੋੜਾ ਬਹੁਤਾ। ਤੇ ਲਾਸਟ 55,000 ਤੱਕ ਬਣ ਸਕਦੀ ਆ ਘੋੜੀ। ਤੇ ਵਾਲ ਭੋਰੀਆਂ ਦੀ ਸਾਫ਼ ਹੈ ਜੀ, ਤੇ ਛੋਟੀ ਵੱਡੀ ਚਾਲ ਦੋਵੇਂ ਚੱਲਦੀ ਆ ਤੇ ਸਾਊ ਸੀਲ ਪੂਰੀ ਹੈ ਜੀ। ਤੇ ਮਾਲਕ ਵੀਰ ਕਹਿੰਦੇ ਦੋ ਵਾਰ ਸੂਈ ਆ ਪਹਿਲਾਂ, ਤੇ ਮੌਕੇ ਦੀ ਇਸ ਟਾਈਮ ਖਾਲੀ ਹੈ ਜੀ ਤੇ ਅੰਦਰ ਦੀ ਸਾਫ਼ ਹੈ। ਤੇ 3 ਮਹੀਨੇ ਹੋ ਗਏ ਸੂਈ ਨੂੰ ਤੇ ਘੋੜੀ ਬਣਦੀ ਸੀ, ਬਣਾਈ ਨਹੀਂ ਬਾਈ ਹੋਰਿਆਂ ਨੇ। ਤੇ ਪਿੰਡ ਹੈਗਾ ਜੀ ਖਾਰਾ ਕੋਟਕਪੂਰਾ ਦੇ ਕੋਲ। ਨੰਬਰ ਆਪਾਂ ਸਕਰੀਨ ਤੇ ਦੇਤਾ ਜੀ ਭਰਾ ਹੋਣਾਂ ਦਾ, ਗੱਲਬਾਤ ਕਰ ਲਿਓ। ਤੇ ਇੱਕ ਵਾਰੀ ਡਿਟੇਲ ਮੈਂ ਦੁਬਾਰੇ ਦੱਸ ਦਿੰਨਾ। 59 ਪਲੱਸ ਹਾਈਟ ਦੱਸੀ ਹੈ ਜੀ ਮਾਲਕ ਵੀਰਾਂ ਨੇ, ਤੇ ਜਿਹੇ ਜਿਹਾ ਘੋੜਾ ਛੱਡਦੇ ਆ ਉਹੇ ਜਿਹਾ ਬੱਚਾ ਦਿੰਦੀ ਆ ਘੋੜੀ ਮਾਲਕ ਵੀਰ ਕਹਿੰਦੇ। ਤੇ ਰੇਟ ਬਾਈ ਹੋਰੇ 60,000 ਕਰਦੇ ਆ, ਬਾਕੀ ਥੋੜਾ ਬਹੁਤਾ ਮਾਣ ਤਾਣ ਹੋ ਜਾਊਗਾ ਜੇ ਪੇਜ ਨੂੰ ਫੋਲੋ ਕਰਨ ਤੋਂ ਬਾਅਦ ਖਰੀਦੋਗੇ। ਤੇ ਵਾਲ ਭੋਰੀਆਂ ਦੀ ਸਾਫ਼ ਹੈ ਜੀ ਘੋੜੀ, ਤੇ ਛੋਟੀ ਵੱਡੀ ਚਾਲ ਦੋਵੇਂ ਚੱਲਦੀ ਆ ਤੇ ਸਾਊ ਸੀਲ ਪੂਰੀ ਹੈ ਜੀ। ਤੇ ਦੋ ਵਾਰ ਸੂਈ ਹੈ ਪਹਿਲਾਂ ਤੇ ਮੌਕੇ ਦੀ ਖਾਲੀ ਹੈ ਜੀ, ਅੰਦਰ ਦੀ ਸਾਫ਼ ਹੈ। ਤੇ ਪਿੰਡ ਖਾਰਾ ਕੋਟਕਪੂਰਾ ਦੇ ਕੋਲ। ਨੰਬਰ ਆਪਾਂ ਸਕਰੀਨ ਤੇ ਦੇਤਾ ਜੀ ਭਰਾ ਹੋਣਾਂ ਦਾ, ਗੱਲਬਾਤ ਜ਼ਰੂਰ ਕਰ ਲਿਓ ਤੇ ਪੇਜ ਨੂੰ ਫੋਲੋ ਕਰ ਲਿਓ। ਵੀਡੀਓ ਕਰਵਾਉਣ ਲਈ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਜੀ, ਨੰਬਰ ਮੈਂ ਸਕਰੀਨ ਤੇ ਦਿੱਤਾ ਹੋਇਆ ਜੀ। ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਧੰਨਵਾਦ ਜੀ।